Welcome back ਜੀ ਤੁਹਾਡਾ ਫੇਰ ਇੱਕ ਵਾਰ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਸ ਤਰ੍ਹਾਂ ਦੇ ਵਰਕ ਤੇ ਹੋਰ ਜਿਹੜੀ ਸੋਹਣੇ ਸੋਹਣੇ ਜਿਹੜੇ ਫੈਬਰਿਕ ਦੇਖਣ ਲਈ ਬਣੇ ਰਹੋ ਆਪਣੇ ਚੈਨਲ ਤੇ, ਤੇ ਨਾਲ ਹੀ ਵੀਡੀਓ ਨੂੰ ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਭੈਣ ਭਾਈ ਵੀ ਆਪਣੇ ਨਾਲ ਜੁੜ ਸਕੇ। ਤੇ ਚਲੋ ਜੀ, ਗੱਲ ਕਰਾਂਗੇ ਅੱਜ ਦੇ ਸੂਟ ਦੀ। ਤੇ ਅੱਜ ਆਪਾਂ ਦੇਖੋ ਕੁਛ ਇਸ ਤਰ੍ਹਾਂ ਦਾ ਫੈਬਰਿਕ ਆ ਜੋ ਕਿ ਨਵਾਂ ਜਾਂ ਨਿਊ ਜਿਹਾ ਫੈਬਰਿਕ ਹੈ ਤੇ ਗਰਮੀ ਲਈ ਸਪੈਸ਼ਲ ਜਿਹਾ ਲੱਗਦਾ ਕਿਉਂਕਿ ਬਹੁਤ ਹੀ ਹਲਕਾ ਜਿਹਾ ਕੱਪੜਾ। ਤੇ ਲਓ ਜੀ, ਪੀਚ ਜੀ ਕਲਰ ਦਾ ਸੂਟ ਹੈ ਤੇ ਇਹ ਥੋੜ੍ਹਾ ਜਿਹਾ ਸ਼ਿਮਰ ਦੇ ਤਰ੍ਹਾਂ ਦਾ ਫੈਬਰਿਕ ਹੈ। ਬਾਕੀ ਇਸ ਫੈਬਰਿਕ ਦਾ ਕੀ ਨਾਮ ਹਜੇ ਆਊਗਾ ਉਹ ਆਪਾਂ ਨੂੰ ਨਹੀਂ ਪਤਾ, ਕਿਉਂਕਿ ਫਸਟ ਜਿਹਾ ਸੂਟ ਆਪਣੇ ਕੋਲ ਇਹ ਵਰਕ ਲਈ ਆਇਆ। ਤੇ ਲਓ ਜੀ, ਇਸ ਤੇ ਜਿਹੜਾ ਆਪਾਂ ਇੱਕ ਸੂਟ ਦੇ ਨਾਲ ਦਾ ਪਹਿਲਾਂ ਵੀ ਬਣਾ ਚੁੱਕੇ ਹਾਂ ਇਸੇ ਫਲਾਵਰ ਦਾ, ਬਲੈਕ ਕਲਰ ਦਾ, ਉਹ ਸੀਗਾ ਵੈਲਵਟ ਤੇ। ਤੇ ਲਓ ਜੀ, ਅੱਜ ਜਿਹੜਾ ਸੂਟ ਆਪਾਂ ਵਰਕ ਕਰ ਰਹੇ ਹਾਂ, ਕਿਉਂਕਿ ਹਜੇ ਵਰਕ ਹੈ ਜਿਹੜਾ ਆਪਾਂ ਸ਼ੁਰੂ ਹੀ ਕੀਤਾ। ਤੇ ਲਓ ਜੀ, ਹਜੇ ਨੀਚੇ ਜਿਹੜਾ ਫਰੰਟ ਆ ਆਪਾਂ ਉਹ 'ਤੇ ਦੇਖੋ ਇਸ ਤਰ੍ਹਾਂ ਦੇ ਤਿੰਨ ਫਲਾਵਰ ਪਾਏ ਨੇ। ਤੇ ਗੱਲ ਕਰਾਂਗੇ ਇਹਦੇ ਵਰਕ ਦੀ। ਦੇਖੋ ਆਪਾਂ ਅੱਜ ਇਹਦੇ ਉੱਪਰ ਜਰੀ ਦਾ ਵਰਕ ਕਰ ਰਹੇ ਹਾਂ ਤੇ ਦੇਖ ਸਕਦੇ ਹੋ ਬਹੁਤ ਜਿਹੜਾ ਸੂਟ ਦਾ ਕਲਰ ਹੈ ਪੀਚ ਕਲਰ ਤੇ ਗੋਲਡਨ ਕਲਰ ਹੁੰਦਾ ਜਿਹੜਾ, ਵੈਸੇ ਵੀ ਬਹੁਤ ਜ਼ਿਆਦਾ ਉੱਠ ਕੇ ਜੇ ਇਹ ਆਉਂਦਾ। ਤੇ ਲਓ ਜੀ, ਇਸ ਤਰ੍ਹਾਂ ਦੇ ਆਪਾਂ ਦੇਖੋ ਤਿੰਨ ਫਲਾਵਰ ਪਾਏ ਨੇ। ਇਹ ਆਪਣੇ ਜਿਹੜੇ ਘੇਰੇ ਤੇ ਪਿਆ, ਕਿਉਂਕਿ ਘੇਰਾ ਇਸ ਸੂਟ ਦਾ ਜਿਹੜਾ ਆਪਾਂ ਇੱਕੀ ਇੰਚ ਹੀ ਰੈਡੀ ਕਰਨਾ ਸੀ ਤੇ ਜਿਹੜੀ ਇਹਦੀ ਲੈਂਥ ਹੈ ਉਹ ਆਪਾਂ ਇੱਥੇ ਛਿਆਲੀ ਸੰਤਾਲੀ ਇੰਚ ਦੇ ਨੇਟ ਨੇੜ ਆਪਾਂ ਜਿਹੜੀ ਤਿਆਰ ਕਰਨੀ ਹੈ। ਤੇ ਇਸੇ ਤਰ੍ਹਾਂ ਜਿਹੜੇ ਸਾਰੇ ਫਲਾਵਰ ਨੇ ਆਪਾਂ ਪਾਵਾਂਗੇ, ਤਿੰਨ, ਦੋ, ਇੱਕ, ਫਿਰ ਦੋ, ਇੱਕ, ਜਿਵੇਂ ਆਪਣੇ ਕੰਪਲੀਟ ਛਿਆਲੀ ਸੰਤਾਲੀ ਦੀ ਲੈਂਥ ਤੱਕ ਜਾਣਗੇ, ਉਸੇ ਤਰ੍ਹਾਂ ਆਪਾਂ ਜਿਹੜੇ ਇਹ ਸਾਰੇ ਫਲਾਵਰ ਪਾ ਕੇ ਇਸ ਤਰ੍ਹਾਂ ਦਾ ਸੂਟ ਆ ਇਹ ਆਪਾਂ ਬਣਾਉਣਾ। ਤੇ ਲਓ ਜੀ, ਤਿੰਨ ਫਲਾਵਰ ਪੈ ਚੁੱਕੇ ਨੇ, ਫਲਾਵਰ ਬਣਾ ਕੇ ਮਸ਼ੀਨ ਆਪਣੀ ਜਿਹੜੀ ਖੜ੍ਹ ਗਈ ਹੈ। ਤੇ ਹੁਣ ਆਪਾਂ ਅੱਗੇ ਆ ਜਿਹੜੇ ਫਲਾਵਰ ਦੇਖੋ ਇਸ ਤਰ੍ਹਾਂ ਆਪਣੇ ਸਾਰੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ, ਬਸ ਇਸੇ ਤਰ੍ਹਾਂ ਹੀ ਫਰੇਮ ਜਿਹੜਾ ਅੱਗੇ ਪਿੱਛੇ ਪੱਟ ਕੇ ਲੱਗੂਗਾ। ਤੇ ਲਓ ਜੀ, ਹੁਣ ਆਪਾਂ ਫਰੇਮ ਆ ਜਿਹੜਾ ਇਹਨੂੰ ਉਤਾਰ ਕੇ, ਕਿਉਂਕਿ ਇਹ ਆਪਣਾ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਜਿਹੜੇ ਇੱਥੇ ਵਾਲੇ ਆ, ਇੱਕ ਫਲਾਵਰ ਇੱਥੇ ਤੇ ਇੱਕ ਇੱਥੇ ਦੇ ਵਿਚਾਲਾ ਕਰਕੇ ਪਾਵਾਂਗੇ। ਫਿਰ ਥੋੜ੍ਹਾ ਜਦੋਂ ਵਰਕ ਜ਼ਿਆਦਾ ਹੋ ਗਿਆ, ਫਿਰ ਤੁਹਾਨੂੰ ਆਪਣੇ ਆਪ ਜਿਹੜਾ ਪਤਾ ਲੱਗ ਜੂਗਾ ਵੀ ਆਪਾਂ ਕਿਸ ਤਰ੍ਹਾਂ ਦਾ ਵਰਕ ਇਸ ਸੂਟ ਨੂੰ ਦੇ ਰਹੇ ਹਾਂ। ਬਾਕੀ ਜਿਹੜੀ ਕੰਪਲੀਟ ਲੁੱਕ ਹੈ ਉਹ ਵੀ ਸੂਟ ਦੀ ਜ਼ਰੂਰ ਵਿਖਾਵਾਂਗੇ। ਤੇ ਚਲੋ ਜੀ, ਫਿਰ ਫਰੇਮ ਨੂੰ ਲਗਾ ਲਈਏ, ਫਿਰ ਆਪਾਂ ਅੱਗੇ ਤੁਹਾਨੂੰ ਵਰਕ ਦਿਖਾਉਣੇ ਆ ਵੀ ਜਰੀ ਦਾ ਵਰਕ ਹੈ ਜਿਹੜਾ ਕਿਸ ਤਰ੍ਹਾਂ ਬਣਦਾ ਤੇ ਕਿੰਨੀ ਕੁ ਇਸ ਸੂਟਾਂ ਦੀ ਫਿਨਿਸ਼ਿੰਗ ਆਉਂਦੀ ਹੈ। ਦੇਖੋ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਦੇਖੋ ਪਿਆਰਾ ਵਰਕ ਹੋਇਆ ਤੇ ਇੱਥੇ ਵਰਕ ਦੀ ਜਿਹੜੀ ਸਫਾਈ ਹੈ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਹਰ ਇੱਕ ਸੂਟ ਆ ਜਿਹੜਾ ਕਲੋਜ਼ ਕਰਕੇ ਜ਼ਰੂਰ ਦਿਖਾਉਣੇ ਹੁੰਦੇ ਆ, ਤਾਂ ਜੋ ਤੁਹਾਨੂੰ ਜਿਹੜੀ ਆਪਣੇ ਸੂਟਾਂ ਤੇ ਸਫਾਈ ਹੁੰਦੀ ਹੈ ਉਹ ਤੁਹਾਨੂੰ ਪ੍ਰੋਪਰ ਦਿਖ ਸਕੇ, ਤੇ ਕਿਉਂਕਿ ਆਪਣਾ ਕੰਮ ਹੈ ਜਿਹੜਾ ਬਹੁਤ ਸਾਫ਼ ਸੁਥਰਾ ਹੁੰਦਾ। ਤੇ ਲਓ ਜੀ, ਤੁਸੀਂ ਵੀ ਆਪਣਾ ਕੋਈ ਵੀ ਸੂਟ ਵਰਕ ਕਰਨਾ, ਆਪਾਂ ਨੂੰ ਇਸ ਤਰ੍ਹਾਂ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਜਿਹੜਾ ਤਿੱਲਾ ਨਾ ਆਪਣਾ ਦੇਖੋ ਇਸ ਤਰ੍ਹਾਂ ਚਲਾਉਣਾ ਪੈਂਦਾ ਹੱਥ 'ਚ ਲੈ ਕੇ, ਤੇ ਨਹੀਂ ਤਾਂ ਦੇਖੋ ਇਹ ਉਹਦੀ ਟੁੱਟ ਜਾਂਦਾ ਨਾਲ ਦੀ ਨਾਲ। ਤੇ ਲਓ ਜੀ, ਇੱਕ ਇਹਦੀ ਜਿਹੜੀ ਗੁੰਝਲ ਆ ਬਹੁਤ ਜ਼ਿਆਦਾ ਪੈਂਦੀ ਹੈ। ਇਸ ਤਰ੍ਹਾਂ ਆਪਾਂ ਦੇਖੋ ਹੱਥ ਦੇ ਵਿੱਚ ਇਹ ਲੈ ਕੇ ਤੇ ਫੇਰ ਆ ਜਿਹੜਾ ਆਪਾਂ ਇੰਨੀ ਕੁ ਦੂਰ ਆਪਾਂ ਚੱਲ ਕੇ ਜਿਹੜਾ ਇਹਨੂੰ ਚਲਾ ਰਹੇ ਹਾਂ, ਥੋੜ੍ਹਾ ਜਿਹਾ ਸੌਖਾ ਵੀ, ਨਹੀਂ ਤਾਂ ਫਿਰ ਵਾਰ-ਵਾਰ ਧਾਗਾ ਜਿਹੜਾ ਇਹਦਾ ਟੁੱਟਦਾ। ਚਲੋ ਜੀ, ਤਿੱਲੇ ਵਾਲੇ ਸੂਟ ਦੀ ਆਪਾਂ ਇਸੇ ਕਰਕੇ ਜਿਹੜਾ ਇਹਦੇ ਵਰਕ ਪ੍ਰਾਈਸ ਜ਼ਿਆਦਾ ਹੁੰਦੇ ਨੇ, ਕਿਉਂਕਿ ਤਿੱਲਾ ਚਲਾਉਣਾ ਜਿਹੜਾ ਸਾਰਿਆਂ ਨੂੰ ਜ਼ਿਆਦਾ ਔਖਾ ਸੂਟਾਂ ਦੇ ਉੱਪਰ। ਤੇ ਲਓ ਜੀ, ਇਹ ਜਿਹੜਾ ਹੁਣ ਆਪਾਂ ਸਾਰਾ ਧਾਗਾ ਆਪਾਂ ਨੂੰ ਇਸੇ ਤਰ੍ਹਾਂ ਹੀ ਇਹ ਉਂਗਲਾਂ ਦੇ ਵਿੱਚ ਫੜ ਕੇ ਚਲਾਉਣਾ ਪੈਣਾ, ਤੇ ਨਹੀਂ ਤਾਂ ਲਓ ਜੀ, ਜਦੋਂ ਮਾੜੀ ਜਿਹੀ ਖਿੱਚ ਆਪਣੀ ਘੱਟ ਜਾਂਦੀ ਹੈ ਤੇ ਨਾਲ ਦੀ ਨਾਲ ਧਾਗਾ ਜਿਹੜਾ ਇਸ ਤਰ੍ਹਾਂ ਟੁੱਟ ਜਾਂਦਾ। ਤੇ ਲਓ ਜੀ, ਤਿੱਲੇ ਵਾਲੇ ਸੂਟਾਂ ਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਇਸ ਲਈ ਇਹਨਾਂ ਦੇ ਪ੍ਰਾਈਜ਼ ਥੋੜ੍ਹੇ ਜਿਹੇ ਆਪਾਂ ਜ਼ਿਆਦਾ ਰੱਖੇ ਹੁੰਦੇ ਨੇ, ਕਿਉਂਕਿ ਇਹਨਾਂ ਦੀ ਮਿਹਨਤ ਦੇ ਡਿਪੈਂਡ ਹੁੰਦੀ ਹੈ ਹਰ ਇੱਕ ਸੂਟ ਦਾ ਵਰਕ। ਇੰਨਾ ਕੁ ਜ਼ਰੂਰ ਧਿਆਨ ਰੱਖਿਆ ਕਰੋ। ਸੂਟ ਆ ਜਿਹੜਾ ਆਪਣਾ ਬਣ ਕੇ ਕੰਪਲੀਟ ਹੈ, ਤੇ ਆਪਾਂ ਜਿਹੜਾ ਅੱਜ ਤਿੱਲੇ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਦੇਖੋ, ਬਹੁਤ ਹੀ ਸਿੰਪਲ ਸੋਵਰ ਜਿਹਾ ਵਰਕ ਨਾਲ ਇਹ ਸੂਟ ਰੈਡੀ ਕੀਤਾ। ਤੇ ਤੁਹਾਨੂੰ ਇਹ ਡਿਜ਼ਾਈਨ ਆ ਜਿਹੜਾ ਬਹੁਤ ਜ਼ਿਆਦਾ ਪਸੰਦ ਵੀ ਆਇਆ, ਕਿਉਂਕਿ ਆਪਾਂ ਤਕਰੀਬਨ ਤਕਰੀਬਨ ਇਸ ਡਿਜ਼ਾਈਨ ਦੇ ਜਿਹੜੇ ਆਰਡਰ ਨੇ ਆਪਾਂ ਨੂੰ ਆਉਂਦੇ ਹੀ ਰਹਿੰਦੇ ਆ, ਕਿਉਂਕਿ ਇਹ ਬਹੁਤ ਹੀ ਸਿੰਪਲ ਜਿਹਾ ਵਰਕ ਹੈ ਤੇ ਬਾਕੀ ਜਿਹੜਾ ਵਰਕ ਹੈ ਆਪਾਂ ਨਿੱਕੇ ਮੋਟੇ ਫੰਕਸ਼ਨਾਂ ਤੇ ਅਟੈਂਡ ਕਰਨ ਲਈ ਆਪਣਾ ਇਹ ਸੂਟ ਆ ਜਿਹੜਾ ਡੇਲੀ ਵੇਅਰ ਲਈ ਬਹੁਤ ਹੀ ਪਿਆਰਾ ਜਿਹਾ ਬਣ ਕੇ ਤਿਆਰ ਹੁੰਦਾ। ਤੇ ਲਓ ਜੀ, ਇਹ ਆਪਾਂ ਜਿਹੜੇ ਦੋ ਫਲਾਵਰ ਨੇ ਇਹਦੇ ਆਪਾਂ ਜਿਹੜੇ ਬਾਜੂ ਤੇ ਬਣਾਏ ਨੇ, ਤੇ ਕੱਪੜਾ ਤੁਸੀਂ ਦੇਖ ਸਕਦੇ ਹੋ, ਚਮਕ ਵੇਖੋ ਬਹੁਤ ਜ਼ਿਆਦਾ ਕੱਪੜੇ 'ਚ, ਤੇ ਬਾਕੀ ਕੱਪੜਾ ਜਿਹੜਾ ਪਤਲਾ ਜ਼ਿਆਦਾ ਸੀ, ਵੈਸੇ ਜਿਹੜਾ ਫੈਬਰਿਕ ਆ ਬਹੁਤ ਵਧੀਆ ਹੈਗਾ। ਤੇ ਲਓ ਜੀ, ਤੁਸੀਂ ਵੀ ਆਪਣੇ ਇਹ ਦਿੱਤੇ ਹੋਏ ਨੰਬਰਾਂ ਤੇ ਆਪਣੇ ਜਿਹੜੇ ਆਰਡਰ ਹੈ ਆਪਣੇ ਕੋਲੇ ਬੁੱਕ ਕਰਕੇ ਆਪਣੇ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਆਨਲਾਈਨ ਬੁਕਿੰਗ ਕਰਕੇ ਜਿਹੜੇ ਰੈਡੀ ਕਰਵਾ ਸਕਦੇ ਹੋ। ਹਾਂ, ਤੇ ਬਾਕੀ ਜਿਹੜਾ ਫੈਬਰਿਕ ਹੁੰਦਾ ਜਾਂ ਕੋਈ ਆਪਣੇ ਮਨਪਸੰਦ ਤੁਹਾਡਾ ਕੋਈ ਵੀ ਵਰਕ ਹੁੰਦਾ, ਤੁਸੀਂ ਆਪਣੇ ਮੁਤਾਬਕ ਆਪਣੇ ਤੋਂ ਕਰਵਾ ਸਕਦੇ ਹੋ। ਤੇ ਲਓ ਜੀ, ਬਾਕੀ ਤੁਹਾਨੂੰ ਸਾਰਾ ਕੁਛ ਆਪਾਂ ਦਿਖਾਈ ਦਿੰਦੇ ਹੁੰਦੇ ਹਾਂ। ਸਫਾਈ ਹੈ ਜਿਹੜੀ ਸੂਟਾਂ ਦੀ ਉਹ ਵੀ ਤੁਹਾਨੂੰ ਨੇੜੇ ਕੈਮਰਾ ਕਰਕੇ ਜ਼ਰੂਰ ਦਿਖਾਉਣੇ ਹੁੰਦੇ ਹਾਂ। ਕੋਈ ਆਪਣਾ ਕੱਟ ਵੱਢ ਵਾਲਾ ਕੰਮ ਨਹੀਂ ਹੁੰਦਾ। ਦੇਖੋ ਕੰਮ ਆ ਜਿਹੜਾ ਸਾਫ਼ ਸੁਥਰਾ ਕੰਮ ਹੁੰਦਾ। ਤੇ ਲਓ ਜੀ, ਸੂਟ ਆ ਜਿਹੜਾ ਬਹੁਤ ਹੀ ਪਿਆਰੀ ਜਿਹੀ ਲੁੱਕ ਦਾ ਸੂਟ ਬਣ ਕੇ ਆਪਣਾ ਇਹ ਤਿਆਰ ਹੋਇਆ। ਤੇ ਬਾਕੀ ਕਸਟਮਰ ਕੋਲ ਜਾ ਕੇ ਜਦੋਂ ਇਹ ਸੂਟ ਆਪਣਾ ਰੈਡੀ ਹੋਊਗਾ, ਕਿਉਂਕਿ ਜਦੋਂ ਇਹ ਲਾਈਨਿੰਗ ਲੱਗ ਕੇ ਸੂਟ ਬਣਨਾ ਤੇ ਸੋਹਣੀ ਪਾਈਪਿੰਗ ਦੇ ਕੇ ਜਦੋਂ ਇਹ ਸੂਟ ਨੂੰ ਰੈਡੀ ਹੋਊਗਾ ਤਾਂ ਬਹੁਤ ਸੋਹਣੀ ਲੁੱਕ ਆ ਜਿਹੜੀ ਸੂਟ ਦੀ ਆਊਗੀ। ਤੇ ਲਓ ਜੀ, ਇਹ ਆਪਣਾ ਬਹੁਤ ਹੀ ਪਿਆਰਾ ਜਿਹਾ ਤਿੱਲੇ ਦੇ ਨਾਲ ਵਰਕ ਹੋਇਆ ਸੂਟ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਸੂਟ ਦਾ ਵਰਕ ਹੈ ਬਹੁਤ ਸੋਹਣਾ ਲੱਗਿਆ ਹੋਊਗਾ। ਤੇ ਲਓ ਜੀ, ਤੁਸੀਂ ਵੀ ਜਿਹੜਾ ਆਪਣੇ ਨਾਲ ਕਨੈਕਟ ਕਰਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋ। ਆਪਣੇ ਕੋਲੇ ਹੈਂਡ ਵਰਕ ਦਾ ਬਹੁਤ ਸੋਹਣਾ ਕੰਮ ਆ। ਬਾਕੀ ਜਿੰਨੇ ਵੀ ਤਰ੍ਹਾਂ ਦੇ ਵਰਕ ਨੇ, ਆਰੀ ਵਰਕ ਹੋਇਆ, ਪਫ ਵਰਕ ਹੋਇਆ ਤੇ ਮਸ਼ੀਨ ਵਰਕ ਦੇ ਕੰਮ ਤਾਂ ਤੁਸੀਂ ਦੇਖਦੇ ਹੀ ਰਹਿੰਦੇ ਹੋ, ਤੇ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ। ਬਾਕੀ ਰੇਟ ਵੀ ਤੁਹਾਨੂੰ ਪਤਾ ਆਪਣੇ ਠੀਕ ਠੀਕ ਜਿਹੇ ਹੁੰਦੇ ਆ, ਜੋ ਕਿ ਹਰ ਇੱਕ ਬੰਦਾ ਦੇਖੋ ਕਰਵਾ ਸਕੇ। ਬਹੁਤ ਜ਼ਿਆਦਾ ਹਾਈ ਰੇਟ ਆਪਣੇ ਨਹੀਂ ਰੱਖੇ ਹੋਏ, ਕਿਉਂਕਿ ਆਪਾਂ ਤੁਹਾਡੇ ਵਾਂਗੂ ਪਿੰਡਾਂ ਚੋਂ ਉੱਠ ਕੇ ਕੰਮ ਸ਼ੁਰੂ ਕੀਤਾ ਤੇ ਆਪਾਂ ਨੂੰ ਪਤਾ ਵੀ ਆਪਾਂ ਕਿੰਨੀ ਕੁ ਰੇਂਜ ਤੱਕ ਜਿਹੜੇ ਆਪਣੇ ਕੋਲੇ ਹੁੰਦੇ ਨੇ ਪਿੰਡਾਂ 'ਚ, ਤੇ ਆਪਾਂ ਓਨੀ ਕੁ ਕੋਸਟ ਰੱਖ ਕੇ ਕੋਈ ਵੀ ਕੰਮ ਕਰਦੇ ਹੁੰਦੇ ਆ। ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਛੋਟੀ ਜਿਹੀ ਵੀਡੀਓ। ਸੂਟ ਨੂੰ ਐਂਡ ਤੱਕ ਆਪਾਂ ਬਣਦੇ ਨੂੰ ਤੁਹਾਨੂੰ ਦਿਖਾਇਆ ਵੀ ਕਿਸ ਤਰ੍ਹਾਂ ਆਪਣਾ ਇਹ ਸ਼ੁਰੂ ਕੀਤਾ ਸੀ ਤੇ ਕਿਸ ਤਰ੍ਹਾਂ ਜਿਹੜਾ ਸੂਟ ਬਣ ਕੇ ਪੂਰੀ ਸੂਟ ਦੀ ਲੁੱਕ ਆਉਂਦੀ ਹੈ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਵਰਕ ਲੈ ਕੇ ਜਾਂ ਕੋਈ ਹੋਰ ਆਪਣੇ, ਕਿਉਂਕਿ ਹੁਣ ਗਰਮੀ ਸਟਾਰਟ ਹੋ ਚੁੱਕੀ ਹੈ, ਨਵੇਂ ਫੈਬਰਿਕ ਆਉਣੇ ਸ਼ੁਰੂ ਹੋ ਗਏ ਨੇ ਗਰਮੀ ਵਾਲੇ। ਤੇ ਲਓ ਜੀ, ਹੁਣ ਗਰਮੀ ਵਾਲੇ ਸਟੱਫ ਲੈ ਕੇ ਬਹੁਤ ਜਲਦੀ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਵੀ ਗਰਮੀ 'ਚ ਇਸ ਵੇਲੇ ਕਿਹੜਾ ਕੱਪੜਾ ਜਿਹੜਾ ਹੁਣ ਨਿਊ ਜਾਂ ਦੇਖੋ ਸਟੱਫ ਆਏ ਨੇ। ਤੇ ਲਓ ਜੀ, ਇਸ ਵੀਡੀਓ ਦਾ ਇੱਥੇ ਕਰਦੇ ਐਂਡ, ਮਿਲਦੇ ਆ ਇੱਕ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।